ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਸਾਰ ਨਹੀਂ ਲੈਂਦੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਂਦੇ ਆ। ਤੇ ਅੱਜ ਆਪਾਂ ਫੌਰੀ ਮਸਲੇ ਤੇ ਵੀ ਪਿਛਲੇ ਕਈ ਦਿਨਾਂ ਤੋਂ ਪਾਣੀ ਦਾ ਜਿਹੜਾ ਵਹਾਅ ਆ, ਉਹ ਬਹੁਤ ਤੇਜ਼ ਹੋਇਆ। ਲੋਕਾਂ ਦੇ ਵਿੱਚ ਬਹੁਤ ਡਰ ਤੇ ਸਹਿਮ ਹੈ। ਸਾਡੇ ਜ਼ਿਲ੍ਹੇ ਨੂੰ ਛੱਡ ਕੇ ਸੱਤ ਜ਼ਿਲ੍ਹੇ ਜਿਹੜੇ ਆ, ਇਹਦੀ ਲਪੇਟ ਦੇ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਆ। 300 ਤੋਂ ਉੱਪਰ ਪਿੰਡ ਜਿਹੜਾ ਆ, ਉਹ ਪਾਣੀ ਦੇ ਨਾਲ ਭਰਿਆ ਪਿਆ ਆ ਤੇ ਲੋਕ ਆਪਣੇ ਖੇਤਾਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਹੈ, ਉਹ ਮਕਾਨਾਂ ਦੇ ਉੱਪਰ ਤਰਪਾਲਾਂ ਪਾ ਕੇ ਜਿਹੜੇ ਬੈਠੇ ਆ, ਉਹਨਾਂ ਦੇ ਕੋਲ ਬਹੁਤ ਸਾਰੀਆਂ ਵੀਡੀਓ ਦੇਖੀਆਂ, ਕਿਸੇ ਕੋਲ ਪਾਣੀ ਹੈ ਨਹੀਂ, ਕਿਸੇ ਕੋਲ ਰੋਟੀ ਹੈ ਨਹੀਂ। ਬਾਕੀ ਜਿਹੜੇ ਦਾਣਾ ਫੱਕਾ ਸੀਗਾ ਸਾਰਾ ਉਹਨਾਂ ਦਾ ਜਿਹੜਾ ਉਹ ਖਰਾਬ ਹੋ ਗਿਆ ਆ। ਬਹੁਤ ਵੱਡਾ ਜਿਹੜਾ ਪੰਜਾਬ ਦਾ ਨੁਕਸਾਨ ਜਿਹੜਾ ਹੋ ਗਿਆ ਆ। ਔਰ ਅਸੀਂ ਪਿਛਲੇ ਦਿਨਾਂ 'ਚ ਜਾਈਏ, ਇਹ ਹੁਣ ਨਹੀਂ ਹਰਿਆਣੇ ਨੇ, ਰਾਜਸਥਾਨ ਨੇ ਪਾਣੀ ਮੰਗਿਆ। ਜਦੋਂ ਸਾਡੇ ਤੇ ਆਫਤ ਪਈ ਆ ਨਾ, ਅਸੀਂ ਲੰਮੇ ਸਮੇਂ ਤੋਂ ਕਹਿੰਦੇ ਆ ਰਹੇ ਵੀ ਪਾਣੀ ਉਹਨਾਂ ਦਾ ਹੁੰਦਾ ਆ ਜਿਨ੍ਹਾਂ ਨੇ ਨੁਕਸਾਨ ਝੱਲਣਾ ਹੁੰਦਾ ਆ। ਅੱਜ ਅਸੀਂ ਨੁਕਸਾਨ ਝੱਲ ਰਹੇ ਆ, ਉਹ ਸੁੱਕੇ 'ਚ ਬੈਠੇ ਆ ਬੜੇ ਆਰਾਮ ਦੇ ਨਾਲ, ਹੁਣ ਕੋਈ ਪਾਣੀ ਨਹੀਂ ਮੰਗ ਰਿਹਾ। ਤੇ ਅਸੀਂ ਸਰਕਾਰ ਨੂੰ ਅੱਜ ਕਹਿਣ ਆਏ ਆ ਵੀ ਇਸ ਮਾਮਲੇ ਦੇ ਵਿੱਚ ਦੇਰੀ ਨਹੀਂ ਹੋਣੀ ਚਾਹੀਦੀ। ਪੈਸੇ ਭਲਾ 4 ਦਿਨ ਲੇਟ ਹੋ ਜਾਣ, ਪਰ ਜਿਹੜੀ ਰਾਹਤ ਹੈ, ਫੌਰੀ ਰਾਹਤ, ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣਾ, ਲੋਕਾਂ ਦਾ ਮਾਲ ਡੰਗਰ ਬਚਾਉਣਾ, ਇਹ ਸਾਰੀਆਂ ਗੱਲਾਂ ਧਿਆਨ ਦੇਣ ਯੋਗ ਹੈ। ਜਿਹੜੇ ਲੋਕ ਆਪਣੀਆਂ ਢਾਣੀਆਂ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਬਾਹਰ ਕੱਢ ਕੇ ਲਿਆਉਣਾ, ਇਹਦੇ ਲਈ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਮੰਗ ਪੱਤਰ ਦਿੱਤੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖ ਕੇ ਜੇ ਕੋਈ ਨਹੀਂ ਸਰਕਾਰ ਕਰਦੀ ਤਾਂ ਸਰਕਾਰ ਦੇ ਦੁਆਲੇ ਅਸੀਂ ਹੋਵਾਂਗੇ।
ਠੀਕ। ਤੇ ਇਹ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਆਏ ਆ ਔਰ ਇਹਨਾਂ ਨੂੰ ਸੁਚੇਤ ਕਰਨ ਆਏ ਆ ਬਈ ਆਹ ਜੇ ਜ਼ਿਲ੍ਹਾ ਸਾਡਾ ਬਚਿਆ ਆ, ਇਹ ਇੱਦਾਂ ਨਾ ਹੋਵੇ ਵੀ ਤੁਹਾਡੀ ਜਿਹੜੀ ਆ ਲਾਪਰਵਾਹੀ ਕਰਕੇ ਸਾਡਾ ਵੀ ਇੱਥੇ ਉਨਾ ਹੀ ਨੁਕਸਾਨ ਹੋ ਜਾਏ, ਨਹੀਂ ਤਾਂ ਬਾਕੀ ਦੇ ਜ਼ਿਲ੍ਹਿਆਂ 'ਚ ਇੰਨਾ ਵੱਡਾ ਨੁਕਸਾਨ ਹੈ, ਜਿੱਥੇ ਸਾਡੀ ਜਥੇਬੰਦੀ ਲੋਕਾਂ 'ਚ ਜਾ ਕੇ ਲਗਾਤਾਰ ਉਹਨਾਂ ਦੀ ਬਾਂਹ ਫੜ ਰਹੀ ਹੈ, ਪਰ ਸਰਕਾਰ ਅਜੇ ਉਹ ਕੁਝ ਨਹੀਂ ਕਰ ਰਹੀ ਜੋ ਕੁਝ ਜਥੇਬੰਦੀਆਂ ਜਿਹੜੀਆਂ ਉੱਥੇ ਜਾ ਕੇ ਕਰ ਰਹੀਆਂ। ਸਰਕਾਰ ਨੂੰ ਚੇਤਾਵਨੀ ਵੀ ਦੇਣ ਆਏ ਆ ਤੇ ਪ੍ਰਸ਼ਾਸਨ ਨੂੰ ਵੀ ਇਹ ਉਹਦੇ ਧਿਆਨ 'ਚ ਲਿਆਉਣ ਆਏ ਆ ਵੀ ਤੁਸੀਂ ਇਹ ਨਾ ਹੋਵੇ, ਤੁਸੀਂ ਜਾਗਦੇ ਰਹੋ। ਆ ਜਿਹੜੇ ਸਾਡੇ ਛੋਟੇ ਛੋਟੇ ਬੰਨ੍ਹ ਹੈ, ਜਿਹੜਾ
ਇੱਕ ਢੈਂਗੜਪੁਰ ਦਾ ਹੈਗਾ,
ਢੈਂਗੜਪੁਰ ਦਾ, ਪੰਦਰਾਵੜ ਦਾ, ਉਹ ਜਿਹੜੇ ਬੰਨ੍ਹ ਹੈ ਉਹ ਬੜੇ ਕਮਜ਼ੋਰ ਹੈ। ਉੱਥੇ ਜਾ ਕੇ ਤੁਸੀਂ ਉਹਨਾਂ ਦੀ ਦੇਖਭਾਲ ਕਰੋ ਤੇ ਉਹਦੀ ਜਾ ਕੇ ਮੇਨਟੇਨੈਂਸ ਕਰੋ। ਉੱਥੇ ਜੇ ਮਿੱਟੀ ਪਾਉਣ ਵਾਲੀ ਹੈ, ਮਿੱਟੀ ਪਾਓ, ਜਿੱਥੇ ਸਫਾਈ ਕਰਨ ਵਾਲੀ ਹੈ, ਸਫਾਈ ਕਰੋ, ਤਾਂ ਜੋ ਜਿਹੜੇ ਖੋਜਾ ਪੱਟੀ ਦਾ ਉਹ ਜਿਹੜੇ ਆ, ਉਹ ਵੀ ਜਿਹੜਾ ਬੰਨ੍ਹ ਹੈ ਬੜਾ ਕਮਜ਼ੋਰ ਹੈ, ਉੱਥੇ ਵੀ ਜਾ ਕੇ ਤੁਹਾਨੂੰ ਮਿੱਟੀ ਪਾਉਣ ਦੀ ਲੋੜ ਹੈ, ਜਾ ਕੇ ਮਿੱਟੀ ਪਾਓ। ਤਾਂ ਸਾਡੇ ਸਾਹਮਣੇ ADC Verma ਜੀ ਨੇ ਥੱਲੇ ਅਧਿਕਾਰੀਆਂ ਨੂੰ ਫੋਨ ਕੀਤਾ, ਕਿੰਨਾ ਕੁ ਜਾ ਕੇ ਉਹ ਪੈਰਵਾਈ ਕਰਦੇ ਆ, ਉਹ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ। ਤੇ ਅਸੀਂ ਇਹੀ ਇਹਨਾਂ ਨੂੰ ਕਹਿ ਕੇ ਚੱਲੇ ਆ ਬਈ ਇਹ ਨਾ ਹੋਵੇ ਪ੍ਰਸ਼ਾਸਨ ਸੌਂ ਜਾਏ, ਨਹੀਂ ਜਥੇਬੰਦੀ ਮੁੜ ਕੇ ਫਿਰ ਤੁਹਾਡੇ ਜਿਹੜੀ ਆ ਦੁਆਰ ਤੇ ਆ ਕੇ ਖੜੂਗੀ ਤੇ ਲੋਕ ਵੀ ਆਣਗੇ। ਜਿਹੜੀ ਸਰਕਾਰ ਕਹਿੰਦੀ ਸੀ ਮੁਰਗੀ ਦਾ ਵੀ ਪੈਸੇ ਦੇਵਾਂਗੇ ਤੇ ਬੱਕਰੀ ਦਾ ਵੀ ਪੈਸੇ ਦੇਵਾਂਗੇ, ਪਰ ਹੁਣ ਵੀ ਲੋਕਾਂ ਦਾ ਪਿੰਡਾਂ 'ਚ ਸਬਜ਼ੀਆਂ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ, ਪਰ ਸਰਕਾਰ ਨੇ ਹਲੇ ਤੱਕ ਐਲਾਨ ਹੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ।
ਹੁਣ ਤਾਂ ਮੱਝਾਂ ਵੀ ਹੜ ਗਈਆਂ ਜੀ।
ਜੇ ਆਹ ਜ਼ਿਲ੍ਹਾ ਬਚਿਆ ਵੀ ਹੈ ਤਾਂ ਇੱਥੇ ਵੀ ਹਲੇ ਬਹੁਤ ਸਾਰੇ ਪਿੰਡਾਂ 'ਚ ਜਾਣ ਦੀ ਲੋੜ ਹੈ, ਉਹਨਾਂ ਦੀਆਂ ਫਸਲਾਂ ਦੀ ਜਿਹੜੀ ਆ।
ਜਿਹੜਾ ਸੈਸ਼ਨ ਆ, ਇਹਦੇ ਵਿੱਚ 4 ਦਿਨ ਦਾ ਭਾਰੀ ਅਲਰਟ ਹੋਰ ਜਾਰੀ ਹੋਇਆ ਆ ਤੇ ਦਰਿਆਵਾਂ ਦੀ ਜਿਹੜੀ ਸਥਿਤੀ ਆ ਉਵੇਂ ਦੀ ਉਵੇਂ ਆ ਜਿਵੇਂ ਦੀ ਪਹਿਲਾਂ ਆ, ਤੇ ਤੁਸੀਂ ਉਸ ਬਾਰੇ ਕੋਈ ਪ੍ਰਸ਼ਾਸਨ ਨਾਲ
ਬਿਲਕੁਲ ਠੀਕ ਹੈ ਜੀ, ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ।
ਹਾਂ।
ਉਹਦੇ ਲਈ ਅਸੀਂ ਇਹਨਾਂ ਨੂੰ ਇਹੀ ਸਾਵਧਾਨ ਕਰਨ ਆਏ ਆ ਵੀ ਤੁਸੀਂ ਹੁਣ ਇੱਥੇ ਦਫ਼ਤਰਾਂ 'ਚ ਨਾ ਬੈਠੋ, ਇੱਥੇ ਪ੍ਰਸ਼ਾਸਨ ਸਾਡਾ ਮੀਟਿੰਗਾਂ ਕਰਦਾ ਨਾ ਰਹਿ ਜਾਏ ਦਫ਼ਤਰ ਬਹਿ ਕੇ, ਤੁਹਾਨੂੰ ਫੀਲਡ 'ਚ ਜਾਣਾ ਚਾਹੀਦਾ। ਫੀਲਡ 'ਚ ਜਾ ਕੇ ਲੋਕ ਜਿੱਥੇ ਫਿਕਰਮੰਦ ਹੈ ਉਹਨਾਂ ਦੇ ਫਿਕਰ ਦੂਰ ਕਰਨੇ ਚਾਹੀਦੇ ਆ, ਉਹਦੀ ਲੋੜ ਹੈ। ਉਹੀ ਇਹਨਾਂ ਨੂੰ ਅੱਜ ਅਸੀਂ ਕਹਿਣ ਆਏ ਆ ਤੇ ਇਹੀ ਅਸੀਂ ਮੀਡੀਆ ਰਾਹੀਂ ਤੁਹਾਡੇ ਬੇਨਤੀ ਕਰਦੇ ਆ ਵੀ।